ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ, ਦੋ ਜਨਵਰੀ, ਤੇ ਦੋ ਦਿਨ ਤੋਂ ਜੀ ਕਾਫੀ ਜ਼ਿਆਦਾ ਮੀਂਹ ਵਗੈਰਾ ਪੈ ਰਿਹਾ ਸੀਗਾ ਤੇ ਅੱਜ ਮੌਸਮ ਸਾਫ਼ ਹੈਗਾ, ਧੁੱਪ ਧੱਪ ਵਧੀਆ ਚੜ੍ਹ ਗਈ ਹੈ। ਪਹਿਲਾਂ ਸਵੇਰੇ ਧੁੰਦ ਸੀਗੀ ਕਾਫੀ ਜ਼ਿਆਦਾ, ਤੇ ਪਰ ਹਵਾ ਵੀ ਚੱਲਦੀ ਪਈ ਸੀਗੀ, ਧੁੰਦ ਵੀ ਸੀਗੀ ਕਾਫੀ, ਤੇ ਪਰ ਠੀਕ ਹੈ ਮੌਸਮ, ਹੁਣ ਧੁੱਪ ਚੜ੍ਹਦੀ ਜਾ ਰਹੀ ਹੈ। ਤੇ ਮੈਂ ਬਾਥਰੂਮ ਦਾ ਨਾ ਬੂਹਾ ਖੋਲ੍ਹਤਾ ਸੀ, ਇੱਧਰ ਵੀ ਸਲਾਬ ਜੀ ਕਾਫੀ ਚੜ੍ਹੀ ਹੋਈ ਸੀ ਮੀਂਹ ਕਰਕੇ, ਬੂਹਾ ਗਿੱਲਾ ਹੋਇਆ ਪਿਆ ਸੀ ਸਾਰਾ, ਅੰਦਰੋਂ ਵੀ ਸਲਾਬ ਚੜ੍ਹੀ ਹੋਈ ਸੀ। ਤੇ ਆਹ ਦੇਖੋ ਵਿੱਚੋਂ ਵਿੱਚੋਂ ਸਾਫ਼ ਹੋ ਰਿਹਾ ਮੌਸਮ, ਵਿੱਚੋਂ ਵਿੱਚੋਂ ਥੋੜ੍ਹਾ ਥੋੜ੍ਹਾ ਬੱਦਲ ਹੋ ਰਹੇ ਨੇ, ਪਰ ਫਿਰ ਸਾਰੀ ਦਿਹਾੜੀ ਮੌਸਮ ਵਧੀਆ ਰਿਹਾ ਸੀਗਾ, ਧੁੱਪ ਵੀ। ਤੇ ਆਹ ਦੇਖੋ ਜੀ ਸਾ ਬਾਹਰ ਦਾ ਵਿਊ। ਤੇ ਮੈਂ ਜੀ ਸਾਰਾ ਕੰਮ ਕੁਮ ਨਿਬੇੜ ਕੇ ਤੇ ਇੱਥੇ ਸਬਜ਼ੀ ਲੈ ਕੇ ਆ ਗਈ ਹਾਂ ਉੱਪਰ ਕੱਟਣ ਵਾਸਤੇ। ਤੇ ਆਹ ਦੇਖੋ ਜੀ, ਬਹੁਤ ਤੇਜ਼ ਧੁੱਪ ਚੜ੍ਹ ਗਈ ਹੈ ਇਸ ਟਾਈਮ ਤੇ, ਹਵਾ ਵੀ ਕਾਫੀ ਜ਼ਿਆਦਾ ਚੱਲਦੀ ਪਈ ਹੈ ਵੈਸੇ, ਪਰ ਫਿਰ ਧੁੱਪ ਦੇ ਵਿੱਚ ਇੰਨਾ ਮਹਿਸੂਸ ਨਹੀਂ ਹੁੰਦਾ ਹਵਾ ਦਾ। ਆਹ ਦੇਖੋ ਜੀ ਬੂਟੇ, ਹੁਣ ਕੱਲ੍ਹ ਮੀਂਹ ਦਾ ਪਾਣੀ ਪਿਆ, ਅੱਜ ਧੁੱਪ ਲੱਗੂਗੀ, ਹੋਰ ਜ਼ਿਆਦਾ ਵਧੀਆ ਹੋ ਜਾਣਗੇ ਇਹ। ਤੇ ਚਲੋ ਜੀ ਹੁਣ ਆਪਾਂ ਚੱਲਦੇ ਹਾਂ ਥੱਲੇ। ਚਾਹ ਚੂਹ ਬਣਾ ਕੇ ਪੀਂਦੇ ਹਾਂ। ਸਾਰਾ ਕੰਮ ਕੁਮ ਮੇਰਾ ਨਿਬੜ ਚੁੱਕਿਆ ਸੀਗਾ, ਗਿਆਰਾਂ ਸਵਾ ਗਿਆਰਾਂ ਦਾ ਟਾਈਮ ਹੈ। ਵੇਖੋ ਜੀ, ਸਫਾਈ ਸਫੂਈ ਸਾਰੀ ਕਰ ਗਈ ਸੀ ਮੈਂ, ਤਾਂ ਸਬਜ਼ੀ ਵੀ ਕੱਟ ਕੇ ਲੈ ਆਂਦੀ ਹੈ। ਤੇ ਹੁਣ ਬਸ ਸਬਜ਼ੀ ਧੋ ਕੇ ਤੇ ਸਬਜ਼ੀ ਨੂੰ ਤੜਕਾ ਲਾ ਦਾਂਗੀ ਤੇ ਨਾਲ ਹੀ ਫੁਲਕੇ ਬਣਾ ਕੇ ਰੱਖ ਲਾਂਗੀ। ਉੱਧਰ ਆਲੂ ਆਏ ਹੋਏ ਸੀ, ਆਲੂ ਵੀ ਧੋ ਕੇ ਮੈਂ ਟੋਕਰੀ ਦੇ ਵਿੱਚ ਰੱਖੇ ਹੋਏ ਨੇ, ਪਾਣੀ ਨਿਚੜ ਜੂਗਾ, ਫਿਰ ਇਹਨਾਂ ਨੂੰ ਮੈਂ ਵੱਡੀ ਟੋਕਰੀ 'ਚ ਪਾ ਕੇ ਰੱਖ ਦਾਂਗੀ। ਚਲੋ ਜੀ ਹੁਣ ਮੈਂ ਸਬਜ਼ੀ ਨੂੰ ਤੜਕਾ ਲਾ ਦਿੱਤਾ, ਟਮਾਟਰ ਅਦਰਕ ਵਗੈਰਾ ਪਾ ਦਿੱਤੇ, ਪਿਆਜ਼ ਵੀ ਕੱਟ ਲਏ ਸੀ ਮੈਂ ਸਬਜ਼ੀ ਦੇ ਵਿੱਚ ਹੀ। ਤੇ ਹੁਣ ਆਪਾਂ ਪਾ ਲੈਂਦੇ ਹਾਂ ਜੀ ਲੂਣ ਮਿਰਚ, ਹਲਦੀ, ਲੂਣ ਮਿਰਚ ਤੇ ਗਰਮ ਮਸਾਲਾ। ਡੇਢ ਪੌਣੇ ਕੁ ਦੋ ਵਜੇ ਦਾ ਟਾਈਮ ਹੈ।
ਲਓ ਜੀ, ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਅਤੇ ਉੱਧਰ ਮੈਂ ਸਬਜ਼ੀ ਵੀ ਧੋ ਕੇ ਰੱਖ ਲਈ ਆ। ਵੇਖੋ ਜੀ, ਪਲੇਟ ਦੇ ਵਿੱਚ ਪਿਆਜ਼ ਮੈਂ ਵਿੱਚ ਹੀ ਚੀਰਤੇ ਸੀ ਸਬਜ਼ੀ ਦੇ। ਲਓ ਜੀ, ਆਪਾਂ ਸਬਜ਼ੀ ਵੀ ਪਾ ਦਿੱਤੀ ਆ ਹੁਣ ਤੜਕੇ ਦੇ ਵਿੱਚ, ਅਤੇ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਪਾ ਦਾਂਗੀ। ਆਟਾ ਵੀ ਕੱਢ ਕੇ ਰੱਖ ਲਿਆ ਮੈਂ। ਇੱਧਰ ਸਬਜ਼ੀ ਬਣੂਗੀ ਇੱਕ ਪਾਸੇ, ਦੂਜੇ ਪਾਸੇ ਮੈਂ ਫੁਲਕੇ ਲਾ ਕੇ ਰੱਖ ਲਾਂਗੀ। ਹੋਟ ਕੇਸ ਦੇ ਵਿੱਚ ਰੱਖ ਦਾਂਗੀ ਫੁਲਕੇ, ਗਰਮ ਹੀ ਰਹਿੰਦੇ ਨੇ। ਯੁਵਰਾਜ ਸਾਢੇ ਤਿੰਨ ਵਜੇ ਆਊਗਾ, ਵੈਸੇ ਵੀ ਦੋ ਵੱਜ ਹੀ ਚੁੱਕੇ ਨੇ। ਸਬਜ਼ੀ ਨੂੰ ਹੁਣ ਮੈਂ ਦੂਸਰੇ ਗੈਸ 'ਤੇ ਰੱਖ ਦਾਂਗੀ, ਇੱਧਰ ਮੈਂ ਫੁਲਕੇ ਬਣਾਉਣੇ ਸ਼ੁਰੂ ਕਰ ਦਾਂਗੀ। ਲਓ ਜੀ, ਮੈਂ ਹੁਣ ਇੱਧਰ ਸਬਜ਼ੀ ਵੀ ਆਪਣੀ ਬਣ ਗਈ ਹੈ ਅਤੇ ਮੈਂ ਫੁਲਕੇ ਵੀ ਸਾਰੇ ਬਣਾ ਲਏ ਨੇ। ਆ ਐਂਡਲਾ ਫੁਲਕਾ ਮੈਂ ਵੱਡਾ ਸਾਰਾ ਬਣਾ ਲਿਆ ਆਪਣੇ ਵਾਸਤੇ ਇੱਕ। ਬਸ ਹੁਣ ਆਪਾਂ ਇੱਦਾਂ ਹੀ ਪੌਣੇ ਦੇ ਵਿੱਚ ਲਪੇਟ ਕੇ ਅਤੇ ਹੋਟ ਕੇਸ ਨੂੰ ਬੰਦ ਕਰਕੇ ਰੱਖ ਦਾਂਗੇ। ਫੁਲਕੇ ਵੀ ਆਪਣੇ ਗਰਮ ਗਰਮ ਰਹਿਣਗੇ, ਸਬਜ਼ੀ ਗਰਮ ਕਰ ਲਾਂਗੇ ਆਪਾਂ। ਬਸ ਹੁਣ ਸਬਜ਼ੀ ਦਾ ਵੀ ਗੈਸ ਬੰਦ ਕਰ ਦਾਂਗੇ, ਸਬਜ਼ੀ ਆਪਣੀ ਬਣ ਚੁੱਕੀ ਹੈ ਵਧੀਆ। ਅਤੇ ਹੁਣ ਫਿਰ ਮੈਂ ਕੋਠੇ 'ਤੇ ਜਾ ਕੇ ਬਹਿ ਜਾਂਗੀ। ਆਪਣੀ ਰੋਟੀ ਸਬਜ਼ੀ ਬਣ ਗਈ ਹੈ। ਲਓ ਜੀ, ਮੈਂ ਕੋਠੇ 'ਤੇ ਬੈਠੀ ਹੋਈ ਸੀ, ਯੁਵਰਾਜ ਵੀ ਆ ਗਿਆ, ਸਾਢੇ ਤਿੰਨ ਵੱਜ ਗਏ ਨੇ ਅਤੇ ਬਸ ਹੁਣ ਚੱਲਦੇ ਹਾਂ ਥੱਲੇ। ਲਓ ਜੀ, ਹੁਣ ਮੈਂ ਨੀਚੇ ਆ ਗਈ ਹਾਂ, ਸਬਜ਼ੀ ਗਰਮ ਕਰ ਲੈਂਦੇ ਹਾਂ ਆਪਾਂ ਅਤੇ ਬਸ ਹੁਣ ਆਪਾਂ ਰੋਟੀ ਖਾਵਾਂਗੇ ਜੀ। ਅਤੇ ਆ ਜਾਓ ਫਰੈਂਡ, ਤੁਸੀਂ ਵੀ ਖਾ ਲਓ ਰੋਟੀ। ਅਸੀਂ ਤਾਂ ਲੇਟ ਖਾ ਰਹੇ ਹਾਂ ਕਿਉਂਕਿ ਯੁਵਰਾਜ ਲੇਟ ਆਉਂਦਾ ਸਕੂਲੋਂ, ਫਿਰ ਮੈਂ ਨਾਲ ਹੀ ਖਾਂਦੀ ਹਾਂ। ਲਓ ਜੀ, ਰੋਟੀ ਰੂਟੀ ਖਾ ਲਈ ਸੀ। ਇਹ ਹੈਗਾ ਸ਼ਾਮ ਦਾ ਟਾਈਮ ਅਤੇ ਇੱਧਰ ਮੈਂ ਬਣਾ ਰਹੀ ਹਾਂ ਕੌਫੀ। ਹਨੇਰਾ ਪੈ ਗਿਆ ਹੁਣ, ਅੱਠ ਕੁ ਵਜੇ ਦਾ ਟਾਈਮ ਹੈ। ਅਤੇ ਅੱਜ ਮੈਂ ਸਕੂਲ ਦੀ ਡੱਬੀ ਵਾਸ ਡੱਬੀ ਦੇ ਵਿੱਚ ਵੀ ਸਬਜ਼ੀ ਪਾ ਕੇ ਰੱਖ ਦਿੱਤੀ ਹੈ ਜਿਹੜੀ ਬਚ ਗਈ ਸੀ ਸ਼ਿਮਲਾ ਮਿਰਚ ਦੀ ਸਵੇਰੇ ਸਕੂਲ ਵਾਸਤੇ। ਅਤੇ ਬਸ ਜੀ, ਹੁਣ ਆਪਾਂ ਕੌਫੀ ਪੀਂਦੇ ਹਾਂ।
ਤੇ ਜੇ ਫਰੈਂਡ ਤੁਹਾਨੂੰ ਮੇਰੀ ਵੀਡੀਓ, ਮੇਰੀ ਰੈਸਪੀਆਂ ਵਧੀਆ ਲੱਗਦੀਆਂ ਨੇ, ਪਲੀਜ਼ ਲਾਈਕ ਕਰ ਦਿਆ ਕਰੋ।